ਇੰਨੀ ਹੈਵਾਨੀਅਤ ਉਹਦੇ ਨਾਲ ਦਿਖਾਈ ਗਈ ਉਸ ਯੂਪੀ ਜਾਂ ਬਿਹਾਰ ਕਿਤੇ ਉਹਦਾ ਵੀ ਸੀ ਉਹ ਭਈਆ। ਫਿਰ ਉਸ ਤੋਂ ਬਾਅਦ ਕੱਲ੍ਹ ਦੀ ਅਜੇ ਘਟਨਾ ਆ ਜਲੰਧਰ ਸ਼ਹਿਰ ਦੀ, ਉੱਥੇ ਵੀ ਇੱਕ ਜਣਾ ਫੜਿਆ ਗਿਆ। ਸੀਐਮ ਸਾਹਿਬ ਦਾ ਵੀ ਬਿਆਨ ਆਇਆ ਵੀ ਅਸੀਂ ਇੱਦਾਂ ਕਿਸੇ ਨੂੰ ਰੋਕ ਨਹੀਂ ਸਕਦੇ। ਖੈਰ ਆਪੋ ਆਪਣੀ ਸੋਚ ਹੈ। ਸੀਐਮ ਸਾਹਿਬ ਵਧੀਆ ਕੀਤਾ ਤੁਸੀਂ ਬਿਆਨ ਦੇ ਦਿੱਤਾ, ਲੋਕਾਂ ਨੂੰ ਉਡੀਕ ਵੀ ਸੀ। ਬਾਹਰਲੇ ਦੇਸ਼ਾਂ ਦੇ ਵੀ ਉਹਨਾਂ ਨੇ ਉਦਾਹਰਣਾਂ ਦਿੱਤੀਆਂ। ਹੋਰ ਵੀ ਲੋਕ ਜਿਹੜੇ ਹਨ ਲੁਧਿਆਣੇ ਤੋਂ ਦੋ ਤਿੰਨ ਜਾਣੇ ਜਿਹੜੇ ਕਿ ਹੜ੍ਹਾਂ ਦੇ ਸਮੇਂ ਦੇ ਵਿੱਚ ਬਾਹਰ ਨਹੀਂ ਨਿਕਲੇ, ਹੜ੍ਹਾਂ ਦੇ ਸਮੇਂ ਦੇ ਵਿੱਚ ਉਹਨਾਂ ਨੇ ਨਾ ਕੋਈ ਹੜ੍ਹ ਪੀੜਤ ਪਰਿਵਾਰਾਂ ਦੀ ਸਾਰ ਲਈ, ਪਰ ਅੱਜ ਉਹ ਪੰਜਾਬ ਦੇ ਮਾਲਕ ਬਣ ਕੇ ਬੈਠੇ ਨੇ। ਇੱਕ ਉਹ ਗੰਜਾ ਜਿਹਾ ਵਾ, ਇੱਕ ਹੋਰ ਆ ਜਿਹੜਾ ਆਪਣੇ ਆਪ ਨੂੰ ਸ਼ੇਰ ਦੱਸਦਾ ਵਾ ਪੰਜਾਬ ਦਾ। ਖੈਰ ਉਹ ਲੋੜ ਪੈਣ ਉੱਪਰ ਇਹ ਸਾਹਮਣੇ ਨਹੀਂ ਆਉਂਦੇ। ਹੁਣ ਇਹ ਜਿਹੜੇ ਭਈਏ ਨੇ, ਤੁਸੀਂ ਇਹਨਾਂ ਦੀ ਕਰਤੂਤ ਵੇਖਿਓ, ਆਪਣੇ ਆਪ ਪਤਾ ਲੱਗੇਗਾ ਤੁਹਾਨੂੰ। ਆਪਾਂ ਗੱਲ ਕਰਾਂਗੇ ਤੱਥ ਦੇ ਨਾਲ ਵੀ ਇਹਨਾਂ ਨੂੰ ਕਿਉਂ ਜਾਣਾ ਚਾਹੀਦਾ ਵਾ। ਜਦੋਂ ਕਰੋਨਾ ਦਾ ਸਮਾਂ ਸੀ, ਟ੍ਰੇਨਾਂ ਭਰ ਭਰ ਕੇ ਸਭ ਤੋਂ ਪਹਿਲਾਂ ਇਹ ਆਪਣੀ ਯੂਪੀ ਬਿਹਾਰ ਨੂੰ ਭੱਜੇ। ਉਦੋਂ ਬਾਅਦ ਭਾਰਤ ਪਾਕਿਸਤਾਨ ਦੀ ਜੰਗ ਹੁੰਦੀ ਹੈ, ਟ੍ਰੇਨਾਂ ਭਰ ਭਰ ਕੇ ਇਹ ਲੋਕ ਆਪਣੇ ਘਰਾਂ ਨੂੰ ਵਾਪਸ ਦੌੜਦੇ ਨੇ। ਤੇ ਹੁਣ ਤੀਜੀ ਵਾਰੀ ਹੜ੍ਹਾਂ ਦਾ ਸਮਾਂ ਆਇਆ, ਮੁਸਲਮਾਨ ਵੀਰਾਂ ਨੇ, ਈਸਾਈ ਵੀਰਾਂ ਨੇ, ਹਿੰਦੂ ਵੀਰਾਂ ਨੇ, ਸਾਰਿਆਂ ਨੇ ਰਲ ਰਲ ਕੇ ਸੇਵਾ ਕੀਤੀ, ਇੱਕ ਦੂਜੇ ਦਾ ਸਾਥ ਦਿੱਤਾ, ਸਾਰੇ ਰਲੇ ਵੀ ਆਓ ਸੇਵਾ ਕਰੀਏ, ਹੜ੍ਹ ਪੀੜਤ ਪਰਿਵਾਰਾਂ ਦੀ ਸਾਰ ਲਈਏ। ਯੂਪੀ ਚੋਂ ਬਿਹਾਰ ਚੋਂ ਆਇਆ ਹੋਇਆ ਇੱਕ ਬੰਦਾ ਵੀ ਜਿਹਨੇ ਆਪਣੀ ਜੇਬ ਚੋਂ ਇੱਕ ਰੁਪਈਆ ਕੱਢਿਆ ਹੋਵੇ ਹੜ੍ਹ ਪੀੜਤਾਂ ਦੇ ਵਾਸਤੇ, ਖਾਂਦੇ ਪੰਜਾਬ ਦਾ ਨੇ, ਕੰਮ ਪੰਜਾਬ ਦੇ ਵਿੱਚ ਕਰਦੇ ਨੇ, ਬੇਈਮਾਨੀ ਪੰਜਾਬ ਦੇ ਵਿੱਚ ਰਹਿ ਕੇ ਕਰਦੇ ਨੇ। ਪੰਜਾਬ ਦੇ ਪ੍ਰਤੀ ਇਹ ਲੋਕ ਵਫਾਦਾਰ ਨਹੀਂ ਹਨ। ਤਿੰਨ ਮੈਂ ਤੁਹਾਨੂੰ ਗੱਲਾਂ ਗਿਣਾਤੀਆਂ। ਕਰੋਨਾ ਵੇਲੇ ਭੱਜੇ ਘਰਾਂ ਨੂੰ, ਜੰਗ ਲੱਗੀ ਘਰਾਂ ਨੂੰ ਭੱਜ ਗਏ, ਹੜ੍ਹ ਦੇ ਸਮੇਂ ਵਿੱਚ ਇਹ ਘਰਾਂ ਨੂੰ ਭੱਜ ਗਏ। ਪੰਜਾਬ ਦੇ ਨਾਲ ਇਹ ਕਿੱਦਣ ਖੜੇ ਨੇ, ਕਦੋਂ ਖੜੇ ਨੇ? ਜਿਹੜੇ ਲੁਧਿਆਣੇ ਤੋਂ ਦੋ ਜਣੇ ਅੱਜ ਸਵੇਰੇ ਸਵੇਰੇ ਇਹਨਾਂ ਦਾ ਪੱਖ ਕਰਦੇ ਪਏ ਸਨ, ਕਿਰਪਾ ਕਰਕੇ ਆਪ ਜੀ ਦੱਸੋਗੇ ਇਹ ਤਿੰਨਾਂ ਗੱਲਾਂ ਬਾਰੇ। ਫਿਰ ਇੱਕ ਹੋਰ ਗੱਲ ਚੱਲਦੀ ਹੈ ਵੀ ਸਾਡੇ Punjabi America, Canada, German, France, Italy, New Zealand ਇਹਨਾਂ ਕੰਟਰੀਆਂ ਵਿੱਚ ਜਾਂਦੇ ਨੇ। ਬਿਲਕੁਲ ਜਾਂਦੇ। ਸਾਡਾ ਇੱਕ ਵਾਕਫ ਹੈ ਸੱਜਣ ਮੇਰਾ ਆਪਣਾ ਖਾਸ, ਤੇ ਵੈਸੇ ਵੀ ਆਮ ਵੀ ਕਈਆਂ ਨੇ ਮੇਰੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਦੱਸਿਆ ਵੀ, ਉਹ ਕਹਿੰਦੇ ਵੀ ਜਦੋਂ ਆਪਾਂ ਕਿਸੇ ਵੀ ਕੰਟਰੀ ਦੀ ਫਾਈਲ ਲਾਉਂਦੇ ਆ ਏਜੰਟ ਦੇ ਰਾਹੀਂ, ਪਹਿਲਾਂ ਤਾਂ ਸਾਰਾ ਪੇਪਰ ਵਰਕ ਹੁੰਦਾ। ਜਿਹੜੇ ਜਿਹੜੇ ਸਾਡੇ ਵੀਰ ਭੈਣ ਭਰਾ ਜਾਂਦੇ ਨੇ ਵਿਦੇਸ਼ਾਂ ਵਿੱਚ, ਉਹਨਾਂ ਨੂੰ ਪਤਾ ਹੈ ਵੀ ਪਹਿਲਾਂ ਪੇਪਰ ਵਰਕ ਹੋਵੇਗਾ, ਤੁਹਾਡੇ ਪੇਪਰ ਕਲੀਅਰ ਹੋਣਗੇ, ਫਿਰ ਉਦੋਂ ਬਾਅਦ ਤੁਹਾਡੇ ਫਿੰਗਰ ਵੀ ਹੁੰਦੇ ਨੇ, ਤੁਹਾਡੀਆਂ ਅੱਖਾਂ ਦੇ ਸਕੈਨ ਵਗੈਰਾ ਵੀ ਹੁੰਦੀ ਹੈ, ਪੂਰੀ ਫਾਰਮੈਲਿਟੀ ਵਗੈਰਾ ਤੁਸੀਂ ਕਰ ਜਦੋਂ ਪੂਰੀ ਕੰਪਲੀਟ ਕਰ ਲੈਂਦੇ ਹੋ ਨਾ, ਫਿਰ ਉਸ ਤੋਂ ਬਾਅਦ ਉਸ ਧਰਤੀ ਤੇ ਜਾਣ ਵਾਸਤੇ ਜਦੋਂ ਤੁਸੀਂ ਏਅਰਪੋਰਟ ਤੇ ਚੜ੍ਹਦੇ ਹੋ, ਉੱਥੇ ਤੁਹਾਡੀ ਪੂਰੀ ਚੈਕਿੰਗ ਹੁੰਦੀ, ਵੈਰੀਫਿਕੇਸ਼ਨ ਐ ਪੂਰੀ ਹੁੰਦੀ। ਜਦੋਂ ਕਿਸੇ ਵੀ ਕੰਟਰੀ ਦੇ ਵਿੱਚ ਐਂਟਰੀ ਕਰ ਜਾਂਦੇ ਹੋ, ਏਅਰਪੋਰਟ ਤੇ ਜਾਂਦੇ ਹੋ, ਉੱਥੇ ਵੀ ਤੁਹਾਡੀ ਐ ਪੂਰੀ ਤਸੱਲੀ ਕਰਾਉਂਦੇ ਨੇ ਉਹ, ਜਦੋਂ ਵੈਰੀਫਿਕੇਸ਼ਨ ਕਰਦੇ ਨੇ, ਕੱਲੀ ਕੱਲੀ ਗੱਲ ਪੁੱਛਦੇ ਨੇ। ਉਹਨਾਂ ਦਾ ਮਨ ਚਾਹਵੇ ਨਾ ਤੇ ਤੁਹਾਡੀਆਂ ਅਟੇਚੀਆਂ ਬੈਗ ਜਿਹੜੇ ਹਨ ਉਹ ਖਾਲੀ ਕਰਾ ਕੇ ਕੱਲੀ ਕੱਲੀ ਚੀਜ਼ ਦੀ ਅਗਲੇ ਤਲਾਸ਼ੀ ਵੀ ਲੈਂਦੇ ਨੇ। ਫਿਰ ਹੁਣ ਸਾਡੇ ਪੰਜਾਬੀ ਜਦੋਂ ਵਿਦੇਸ਼ਾਂ ਵਿੱਚ ਪਹੁੰਚ ਜਾਂਦੇ ਨੇ, ਇੱਥੇ ਹੀ ਬਸ ਨਹੀਂ ਹੈ, ਤੀਹ ਪੈਂਤੀ ਲੱਖ ਰੁਪਈਆ ਲੱਗ ਜਾਂਦਾ, ਇਹਨਾਂ ਵਾਂਗੂ ਥੋੜਾ ਵੀ ਸ਼ਾਮ ਨੂੰ ਚੜੇ ਤੇ ਅਗਲੇ ਦਿਨ ਇੱਥੇ ਆਣ ਕੇ ਆਧਾਰ ਕਾਰਡ ਵੀ ਅਪਲਾਈ ਕਰ ਦੇਣਾ। ਇਹੋ ਜਿਹਾ ਕੰਮ ਨਹੀਂ ਢਾਈ ਤਿੰਨ ਸੌ ਵਾਲੀ ਟਿਕਟ ਵਾਲਾ, ਅਗਲੇ ਨੱਕ ਤੱਕਰ ਲਕੀਰਾਂ ਕਢਾ ਕੇ ਫੇਰ ਕਿਤੇ ਵੀਜ਼ਾ ਦਿੰਦੇ ਨੇ, ਐਵੇਂ ਥੋੜੀ ਵੀਜ਼ਾ ਮਿਲ ਜਾਂਦਾ। ਇਹ ਗੱਲ ਕਹਿ ਦੇਣੀ ਬੜੀ ਸੌਖੀ ਹੈ ਕਿ ਇੰਗਲੈਂਡ, ਅਮਰੀਕਾ, ਜਰਮਨ, ਫਰਾਂਸ, ਇਹਨਾਂ ਕੰਟਰੀਆਂ 'ਚ ਪੰਜਾਬੀ ਬੈਠੇ ਨੇ, ਵੇਖੋ ਵੀ ਤਾਂ ਸਹੀ ਨਾ ਵੀ ਇਹ ਟੈਕਸ ਵੀ ਕਿੰਨਾ ਪੇ ਕਰਦੇ ਨੇ ਉਹਨਾਂ ਨੂੰ। ਇਹ ਕਮਾਉਂਦੇ ਨੇ ਪੰਜਾਬ 'ਚੋਂ, ਇੱਕ ਦਵਾਨੀ ਦਾ ਟੈਕਸ ਨਹੀਂ ਪੇ ਕਰਦੇ, ਇੱਕ ਦਵਾਨੀ ਦੀ ਇਹ ਕਿਸੇ ਨੂੰ ਮਦਦ ਨਹੀਂ ਕਰਦੇ। ਆ ਹੜ੍ਹ ਥੋੜਾ ਹੀ ਸਮਾਂ ਹੋਇਆ ਨਾ, ਹੜ੍ਹ ਜਿਹੜੇ ਆਏ ਪੰਜਾਬ ਦੇ ਵਿੱਚ, ਜੇ ਮਹੀਨਾ ਵੀ ਨਹੀਂ ਹੋਇਆ, ਦੱਸੋ ਇਹਨਾਂ ਨੇ ਕਿੰਨੇ ਕੁ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਪੈਸਾ ਖਰਚਿਆ? ਨਹੀਂ ਖਰਚਿਆ। ਕਮਾਉਣਾ ਪੰਜਾਬ ਚੋਂ, ਪੰਜਾਬ ਦੇ ਬੁਰੇ ਵਕਤ ਨਾਲ ਨਹੀਂ ਖੜਨਾ, ਫਿਰ ਤੁਹਾਡਾ ਰਹਿਣ ਦਾ ਇੱਥੇ ਫਾਇਦਾ ਵੀ ਕੀ ਹੈ? ਕਈ ਪੰਜਾਬੀ ਮੈਂ ਵੇਖਿਆ ਇਹਨਾਂ ਦੇ ਪੱਖ ਵਿੱਚ ਖੜਦੇ ਪਏ। ਬੇਫਿਕਰੇ ਹੋ ਜਾਓ, ਟੈਨਸ਼ਨ ਨਾ ਲਵੋ। ਅੱਜ ਤੁਹਾਨੂੰ ਉਹਨਾਂ ਦੇ ਵੋਟਾਂ ਦੀਂਦੀਆਂ ਨੇ। ਪੰਜਾਬੀਆਂ ਨਾਲੋਂ ਠੀਕ ਆ, ਇਹ ਗੱਲ ਜ਼ਰੂਰੀ ਹੈ ਵੀ ਉਹ ਥੋੜੀ ਘੱਟ ਮਿਹਨਤ ਲੈਂਦੇ ਨੇ, ਪੈਸੇ ਘੱਟ ਲੈਂਦੇ ਨੇ ਤੇ ਤਾਂ ਕਰਕੇ ਤੁਹਾਨੂੰ ਉਹ ਚੰਗੇ ਲੱਗਦੇ ਨੇ। ਪਰ ਅੱਜ ਜੋ ਹੁਸ਼ਿਆਰਪੁਰ ਵਾਲੇ ਬੱਚੇ ਨਾਲ ਹੋਇਆ ਵਾ, ਤੇ ਜੇ ਕੱਲ ਨੂੰ ਇਹ ਤੁਹਾਡੇ ਪਰਿਵਾਰ ਚੋਂ ਕਿਸੇ ਨਾਲ ਹੋ ਜਾਂਦਾ ਤਾਂ ਕੀ ਕਰੋਗੇ? ਕੋਈ ਜਵਾਬ ਹੈਗਾ ਇਸ ਗੱਲ ਦਾ? ਨਹੀਂ ਨਾ ਹੈ। ਸੋ ਨਾਲ ਦੀ ਨਾਲ ਜਿਹੜੀ ਇਹ ਵੀ ਗੱਲ ਆਖੀ ਗਈ ਵੀ ਸਾਡੇ ਪੰਜਾਬੀ ਛੱਤੀਸਗੜ੍ਹ ਜਾਂ ਹੋਰਾਂ ਸਟੇਟਾਂ ਦੇ ਵਿੱਚ ਪੰਜਾਬੀ ਬੈਠੇ ਹੋਏ ਹਨ, ਜੇ ਆਪਾਂ ਇਹਨਾਂ ਦਾ ਗਿਣਤੀ ਦੇ ਤੌਰ ਤੇ ਵੀ ਵੇਖੀਏ ਤੇ ਇਹਨਾਂ ਤਾਂ ਲੱਖਾਂ ਦੇ ਵਿੱਚ ਗਿਣਤੀ ਹੈ ਪੰਜਾਬ ਦੇ ਵਿੱਚ। ਆਪਾਂ ਜਾਂਦੇ ਹਾਂ ਨਾ ਇੱਧਰ ਉੱਧਰ ਬਾਜ਼ਾਰ ਨੂੰ, ਹਰ ਇੱਕ ਥਾਂ ਤੇ ਇਹਨਾਂ ਦੀ ਰੇਹੜੀ ਮਿਲਦੀ, ਇਹ ਰਿਕਸ਼ਾ ਇਹਨਾਂ ਦਾ ਚੱਲਦਾ ਹੈ, ਦੁਕਾਨਾਂ ਇਹਨਾਂ ਦੀਆਂ ਚੱਲਦੀਆਂ ਪਈਆਂ ਹਨ। ਪੰਜਾਬੀਆਂ ਨੂੰ ਇਹ ਰੇਹੜੀਆਂ ਨਹੀਂ ਲਾਉਣ ਦਿੰਦੇ, ਹੋਵੇ ਪੰਜਾਬ ਆਣ ਕੇ ਗੁੰਡਾਗਰਦੀ ਕਰਨ ਇਹ।
ਪੰਜਾਬ ਦੇ ਇਸ ਮੁੱਦੇ ਉੱਤੇ ਸਾਰਿਆਂ ਨੂੰ ਗੰਭੀਰ ਹੋਣਾ ਪੈਣਾ, ਭਾਵੇਂ ਕੋਈ ਸਿਆਸਤਦਾਨ ਹੈ। ਦੇਖੋ, ਸਿਆਸਤਦਾਨਾਂ ਦੀ ਵੀ ਗੱਲ ਆਪਾਂ ਕਰ ਲਈਏ। ਹੁਸ਼ਿਆਰਪੁਰ ਵਾਲੇ ਮੁੰਡੇ ਦੀ ਡੈਥ ਹੋਈ ਨਾ, ਜੋ ਦਰਿੰਦਗੀ ਇਸ ਭਈਏ ਨੇ ਕੀਤੀ ਤੁਹਾਡੇ ਸਾਹਮਣੇ ਹੀ ਹੈ। ਸੁਖਪਾਲ ਸਿੰਘ ਖਹਿਰਾ ਨੇ ਡਟ ਕੇ ਉਸ ਗੱਲ ਦਾ ਵਿਰੋਧ ਕੀਤਾ। ਆਮ ਆਦਮੀ ਪਾਰਟੀ ਦੇ ਦੋ ਐਮ ਐਲ ਏ ਗਏ ਹਨ। ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਸੀਟਾਂ ਹਨ, ਬਾਕੀ ਕਿੱਧਰ ਗਏ? ਕੋਈ ਨਹੀਂ ਬੋਲੇ। ਬਾਕੀ ਐਮ ਐਲ ਏ ਕਿੱਧਰ ਗਏ? ਬਾਕੀ ਗੂੰਗੇ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਬਾਨਵੇਂ। ਸੁਖਪਾਲ ਸਿੰਘ ਖਹਿਰਾ ਬੋਲੇ ਨੇ, ਬਾਕੀ ਕਿੱਧਰ ਗਏ? ਬਾਕੀ ਕਿਸੇ ਦੀ ਆਵਾਜ਼ ਵੀ ਨਹੀਂ ਆਈ, ਵਿਰੋਧ ਵੀ ਨਹੀਂ ਹੋਇਆ। ਇਹਦਾ ਮਤਲਬ ਵੀ ਤੁਹਾਨੂੰ ਸਿਰਫ ਵੋਟਾਂ ਨਾਲ ਮਤਲਬ ਆ। ਫਿਰ ਤੁਸੀਂ ਇਹ ਕੀ ਗੱਲ, ਤੁਸੀਂ ਇਹ ਜਿਹੜੀਆਂ ਸੌਹਾਂ ਖਾਂਦੇ ਹੋ, ਅਸੀਂ ਪੰਜਾਬ ਦੇ ਪ੍ਰਤੀ, ਪੰਜਾਬ ਦੀ ਜਨਤਾ ਦੇ ਪ੍ਰਤੀ ਵਫਾਦਾਰ ਰਵਾਂਗੇ, ਇਹ ਇੱਥੇ ਕਾਨੂੰਨ ਬਣਨਾ ਚਾਹੀਦਾ ਇੱਕ ਪੰਜਾਬ ਦੇ ਵਿੱਚ ਇਹ ਧਰਮਸ਼ਾਲਾ ਨਹੀਂ ਹੈ ਕਿ ਕੋਈ ਵੀ ਯੂਪੀ ਬਿਹਾਰ ਤੋਂ ਆਇਆ ਹੋਇਆ ਬੰਦਾ ਜਗ੍ਹਾ ਨਹੀਂ ਲੈ ਸਕਦਾ। ਯੂਪੀ ਬਿਹਾਰ ਤੋਂ ਆਇਆ ਹੋਇਆ ਬੰਦਾ ਆਧਾਰ ਕਾਰਡ ਨਹੀਂ ਬਣਾ ਸਕਦਾ। ਜਿਹੜੇ ਇਸ ਗੱਲ ਦਾ ਪੱਖ ਕਰਦੇ ਨੇ ਵੀ ਲੈਣਗੇ ਜਗ੍ਹਾ, ਤੁਸੀਂ ਉੱਤਰਾਖੰਡ ਵਿੱਚ ਲੈ ਕੇ ਦਿਖਾ ਦਿਓ ਜਗ੍ਹਾ। ਆ ਤੁਹਾਡੇ ਨਾਲ ਗਵਾਂਢੀ ਰਾਜ ਜਿਹੜਾ ਵਾ ਹਿਮਾਚਲ, ਉੱਥੇ ਲੈ ਕੇ ਵਿਖਾ ਦਿਓ ਜਗ੍ਹਾ। ਇੱਕ ਇੰਚ ਨਹੀਂ ਤੁਹਾਨੂੰ ਜਗ੍ਹਾ ਲੈ ਕੇ ਦੇਣ ਦਿੰਦੇ। ਇੱਕ ਇੰਚ ਤੁਸੀਂ ਜਗ੍ਹਾ ਨਹੀਂ ਲੈ ਸਕਦੇ ਹਿਮਾਚਲ ਦੇ ਵਿੱਚ, ਰਾਜਸਥਾਨ ਨਹੀਂ ਲੈ ਸਕਦੇ। ਜੇ ਇਹਨਾਂ ਸਟੇਟਾਂ ਦੇ ਵਿੱਚ ਇਹ ਕਾਨੂੰਨ ਬਣ ਸਕਦਾ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਬਣ ਸਕਦਾ? ਬਾਕੀ ਪੰਜਾਬੀਆਂ ਦੇ ਬਿਜ਼ਨਸ ਹਨ ਪੰਜਾਬ ਤੋਂ ਬਾਹਰਲੇ ਸਟੇਟਾਂ 'ਚ, ਇਹ 'ਚ ਕੋਈ ਸ਼ੱਕ ਨਹੀਂ, ਪਰ ਪੰਜਾਬੀ ਇਹਨਾਂ ਦੇ ਵਾਂਗੂ ਹੈਵਾਨੀਅਤ ਦੀਆਂ ਹੱਦਾਂ ਨਹੀਂ ਪਾਰ ਕਰਦੇ। ਪੰਜਾਬੀ ਸਰਕਾਰ ਨੂੰ ਟੈਕਸ ਵੀ ਪੇ ਕਰਦੇ ਨੇ, ਵੱਡੀਆਂ ਵੱਡੀਆਂ ਟਰਾਂਸਪੋਰਟਾਂ ਹਨ ਤੇ ਟੈਕਸ ਵੀ ਪੇ ਕਰਦੇ ਨੇ। ਇਹਨਾਂ ਤਾਂ ਸਾਰੀਆਂ ਕੰਧਾਂ ਲਾਲ ਕੀਤੀਆਂ ਹੋਈਆਂ ਥੁੱਕ ਥੁੱਕ ਕੇ। ਬੱਸ ਅੱਡੇ, ਰੇਲਵੇ ਸਟੇਸ਼ਨ, ਹਸਪਤਾਲ, ਹਰ ਥਾਂ ਤੇ ਜਿੱਥੇ ਜੀ ਕਰਦਾ ਵਾ ਇਹ ਮੂੰਹ ਚੋਂ ਮਾਰਦੇ ਨੇ ਖਿੱਚ ਕੇ ਪਿਚਕਾਰੀ ਜੀ। ਹਰ ਥਾਂ ਇਹਨਾਂ ਨੇ ਲਾਲ ਕੀਤੀ ਹੋਈ ਹੈ ਥੁੱਕ ਥੁੱਕ ਕੇ। ਤਾਂ ਕਰਕੇ ਅੱਕੇ ਹੋਏ ਲੋਕ ਜਿਹੜੇ ਨੇ ਇਹਨਾਂ ਦੇ ਖਿਲਾਫ ਹੋ ਚੁੱਕੇ ਨੇ। ਛੱਤੀਸਗੜ੍ਹ ਜਾਂ ਹੋਰਾਂ ਸਟੇਟਾਂ 'ਚ ਪੰਜਾਬੀਆਂ ਦੇ ਟਰਾਂਸਪੋਰਟਾਂ ਹਨ, ਪਰ ਪੰਜਾਬੀ ਨਿੱਕੇ ਨਿੱਕੇ ਬੱਚਿਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਨਹੀਂ ਬਣਾਉਂਦੇ। ਉਹ ਛੋਟਾ ਜਿਹਾ ਬੱਚਾ ਹੈ ਪੰਜ ਸਾਲ ਦਾ, ਜਿਹਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ। ਕੱਲ ਜਲੰਧਰ ਵਿਖੇ ਵੀ ਇਹ ਘਟਨਾ ਵਾਪਰੀ ਵੀ ਉਹ ਨਿੱਕੀ ਜਿਹੀ ਬੱਚੀ ਹੈ, ਉਹਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਰਿਹਾ।
ਲੋਕ ਕਿੱਦਾਂ ਨਾ ਇਸ ਗੱਲ ਦਾ ਵਿਰੋਧ ਕਰਨ? ਸਿਆਸਤਦਾਨਾਂ ਨੂੰ ਠੀਕ ਆ, ਵੋਟਾਂ ਦੇ ਨਾਲ ਮਤਲਬ ਆ, ਇਸ ਕਰਕੇ ਉਹ ਚੁੱਪ ਹਨ। ਪਰ ਚੇਤੇ ਰੱਖਿਓ, ਇਹਨਾਂ ਦੇ ਸਰਪੰਚ ਤੇ ਬਣਨ ਲੱਗੇ ਨੇ, ਕੌਂਸਲਰ ਵੀ ਇਹਨਾਂ ਦੇ ਬਣਨ ਲੱਗ ਜਾਣਗੇ। ਜਦੋਂ ਸਰਪੰਚ ਬਣ ਗਏ, ਕੌਂਸਲਰ ਦੀ ਕੁਰਸੀ ਤੱਕ ਪਹੁੰਚਣਾ ਕੋਈ ਔਖਾ ਨਹੀਂ ਹੈ। ਤੇ ਜਦੋਂ ਐਮ ਐਲ ਏ ਐਮ ਪੀ ਬਣੇ ਤੇ ਫਿਰ ਤੁਹਾਡੀ ਕੁਰਸੀ ਵੀ ਜਾਂਦੀ ਲੱਗਣੀ। ਅੱਜ ਤੁਸੀਂ ਚੁੱਪ ਜੇ, ਜਿੱਦਣ ਐਮ ਐਲ ਏ ਐਮ ਪੀ ਬਣ ਗਏ ਨਾ, ਇਹ ਪਤਾ ਉਸ ਦਿਨ ਲੱਗਣਾ ਵਾ ਤੁਹਾਨੂੰ। ਸੋ ਇਹ ਪੰਜਾਬ ਦਾ ਮੁੱਦਾ ਸਾਰਿਆਂ ਦਾ ਸਾਂਝਾ ਆ। ਪੰਜਾਬ ਦੇ ਵਿੱਚ ਸਾਡੇ ਹਿੰਦੂ ਵੀਰ ਵੀ ਬੜੇ ਚਾਅ ਨਾਲ ਰਹਿੰਦੇ ਨੇ, ਸਾਡੇ ਭਰਾ ਨੇ, ਸਾਡੇ ਹਰ ਇੱਕ ਦੁੱਖ ਵਿੱਚ, ਸਾਡੇ ਹਰ ਇੱਕ ਸੁੱਖ ਵਿੱਚ ਸਾਡੇ ਨਾਲ ਉਹ ਚੱਲਦੇ ਨੇ। ਮੁਸਲਮਾਨ ਵੀਰ ਵੀ ਜਿਨ੍ਹਾਂ ਨੇ ਸੇਵਾ ਕੀਤੀ, ਪਰ ਪੰਜਾਬ ਦੇ ਜਿਹੜੇ ਹਿੰਦੂ ਭਰਾ ਨੇ ਨਾ ਸਾਡੇ, ਬੜੇ ਚੰਗੇ ਨੇ, ਇਹਨਾਂ ਵਰਗੇ ਨਹੀਂ ਗੇ। ਇਹਨਾਂ ਵਾਂਗੂ ਉਹ ਕੰਧਾਂ ਨਹੀਂ ਲਾਲ ਕਰਦੇ, ਮਿਹਨਤ ਕਰਦੇ। ਸੋ ਆਓ, ਇਹ ਮੁੱਦੇ ਦੇ ਉੱਤੇ ਇਕੱਠੇ ਹੋਣ ਦੀ ਜ਼ਰੂਰਤ ਆ। ਆਪਾਂ ਆਪ ਪੰਜਾਬੀ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਆਪ ਖੁਦ ਮਿਹਨਤੀ ਹੋਵੋ। ਤੁਹਾਡੀ ਵੀ ਗਲਤੀ ਹੈ, ਤੁਸੀਂ ਵੀ ਢਿੱਲੇ ਪੈ ਗਏ ਸੀ, ਅਸੀਂ ਨਹੀਂ ਬਾਹਰ ਜਾਣਾ, ਬਾਹਰ ਜਾਣਾ। ਜਦੋਂ ਤੁਸੀਂ ਮਿਹਨਤ ਕਰਨੀ ਛੱਡ ਗਏ, ਇਹਨਾਂ ਨੂੰ ਜਗ੍ਹਾ ਮਿਲ ਗਈ। ਹੁਣ ਆਓ, ਹੁਣ ਆਪਣੀ ਮਿਹਨਤ ਕਰੋ, ਡਟ ਕੇ ਮਿਹਨਤ ਕਰੋ।